ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਮੈਂ। ਤੁਸੀਂ ਦੇਖ ਰਹੇ ਹੋ D zero two T V, ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ। ਸੋ ਲਾਈਵ ਦੇ ਵਿੱਚ ਦੋਸਤਾਂ ਦੇ ਕਮੈਂਟ ਆਏ ਸੀ ਕਿ ਇਹੀ ਕਹਾਣੀਆਂ ਰਿਕਾਰਡ ਕਰਕੇ ਅਲੱਗ ਤੋਂ ਪਾਓ। ਸੋ ਇਸ ਕਰਕੇ ਮੈਂ ਅਲੱਗ ਤੋਂ ਰਿਕਾਰਡ ਕਰਕੇ ਆਪ ਸਭ ਲਈ ਇਹ ਕਹਾਣੀਆਂ ਮੁੜ ਪਾ ਰਿਹਾ। ਸੋ ਗੱਲ ਚੱਲ ਰਹੀ ਸੀ ਪਾਲੇ ਕਰੈਕ ਦੀ। ਬੀਤੇ ਦਿਨੀ ਉਹਨੇ ਇੱਕ ਸਾਬਕਾ ਫੌਜੀ ਦੇ ਘਰ ਰਾਤ ਜਾ ਕੇ ਉਸ ਦੀ ਧੀ ਨਾਲ ਧੱਕੇ ਜ਼ੋਰੀ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਆ। ਮਾਂ ਉਹਦੀ ਦੇ ਮਨਾ ਕਰਨ ਦੇ ਬਾਵਜੂਦ ਪਾਲਾ ਧੱਕੇ ਨਾਲ ਮੁੰਦਰੀ ਪਾ ਗਿਆ। ਸੋ ਉਸ ਤੋਂ ਅੱਗੇ ਆਪਾਂ ਗੱਲ ਕਰਨੀ ਆ, ਇਹਦੇ 'ਚ ਕਈ ਪੱਖ ਜੁੜਨੇ ਆ, ਸੋ ਧਿਆਨ ਨਾਲ ਸੁਣ ਲਿਓ, ਤੁਹਾਨੂੰ ਸਮਝ ਆਊਗੀ ਸਾਰੀ। ਸੋ ਜਦੋਂ ਖਾੜਕੂ ਕਿਸੇ ਦੇ ਘਰ ਆਉਂਦੇ, ਨਾਲ ਦੇ ਗੁਆਂਢੀ ਸੋਚਦੇ ਸਾਨੂੰ ਕੀ ਲੋੜ ਆ ਰੋਕਣ ਦੀ, ਆਪਣਾ ਬਾਲ ਬੱਚਾ ਥੋੜੀ ਮਰਵਾ ਲੈਣਾ ਤੇ ਘਰ ਕੁੱਲਾ ਸੜਵਾ ਲੈਣਾ। ਸੋ ਉਧਰ ਜਾਣ ਵਾਲਿਆਂ ਦਾ, ਪਾਕਿਸਤਾਨ ਜਾਣ ਵਾਲਿਆਂ ਦਾ ਪਹਿਲਾ ਪੜਾਅ ਹੁੰਦਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ। ਇੱਥੇ ਹੀ ਠਹਿਰੇ ਹੁੰਦੇ ਸਾਰੇ ਜਥੇਬੰਦੀਆਂ ਦੇ ਲੀਡਰ। ਇੱਧਰੋਂ ਗਿਆ ਖਾੜਕੂਆਂ ਨੂੰ ਉੱਥੇ ਹੀ ਸਾਂਭ ਲੈਂਦੇ, ਭੇਜ ਦਿੰਦੇ ਅੱਗੋਂ ਆਪੋ ਆਪਣੇ ਟ੍ਰੇਨਿੰਗ ਸੈਂਟਰਾਂ ਵਿੱਚ। ਪਾਲਾ ਕਰੈਕ ਇੱਥੇ ਹੀ ਮਿਲਿਆ ਮਿੰਦੀ ਨੂੰ। ਰਾਜ ਲਈ ਪਾਗਲ ਹੋਇਆ ਫਿਰਦਾ ਪਾਲਾ ਕਰੈਕ। ਉਸਨੇ ਕਿਸੇ ਤਰ੍ਹਾਂ ਮਨਾ ਲਿਆ ਮਿੰਦੀ ਨੂੰ। ਰਾਜ ਲਈ ਉਸਨੇ ਲੈਟਰ ਲਿਖ ਦਿੱਤਾ, ਨਾਲ ਦਸ ਹਜ਼ਾਰ ਰੁਪਈਆ ਉਸਨੇ ਦੇ ਦਿੱਤਾ। ਰਾਜ ਨੂੰ ਲਿਆਉਣ ਤੇ ਪੰਜ ਹੋਰ ਦੇਵਾਂਗਾ ਇਹ ਵੀ ਕਹਿ ਦਿੱਤਾ। ਉਸ ਨੂੰ ਆਪਣੀ ਦਹਿਸ਼ਤ ਤੇ ਬੜਾ ਮਾਣ ਹੁੰਦਾ ਹੈ। ਪਾਲਾ ਕਹਿੰਦਾ, ਮੇਰੇ ਨਾਂ ਤੋਂ ਡਰਦਾ ਤੇ ਪੰਜਾਬ ਸਾਰਾ ਸੁਸਰੀ ਵਾਂਗੂ ਸੌ ਜਾਂਦਾ, ਸਿਰ ਨਹੀਂ ਚੁੱਕਦੀ ਪੁਲਿਸ। ਮਿੰਦੀ ਸਾਲਾ ਕੀ ਸ਼ੈ ਹੋਇਆ, ਹੁਣੇ ਰਾਜ ਨੂੰ ਲੈ ਕੇ ਆਇਆ ਖੜਾ। ਉਸ ਦਿਨ ਤੋਂ ਹੀ ਸ਼ੁਰੂ ਹੋ ਗਈ ਪਾਲੇ ਦੀ ਉਡੀਕ। ਹੌਲੀ ਹੌਲੀ ਬੀਤ ਗਿਆ ਮਹੀਨਾ, ਪਾਲਾ ਕੱਢਣ ਲੱਗਾ ਮਿੰਦੀ ਨੂੰ ਮਣ ਮਣ ਦੀਆਂ ਗਾਲਾਂ। ਫਿਰ ਦੋ ਮਹੀਨੇ ਹੋ ਗਏ ਪਰ ਮਿੰਦੀ ਨਾ ਬੌੜਿਆ। ਪਾਲੇ ਦਾ ਦਿਮਾਗ ਓਵਰਲੋਡ ਹੋ ਗਿਆ। ਦਹਾੜ ਉੱਠਿਆ ਭੁੱਖੇ ਸ਼ੇਰ ਵਾਂਗਾ। ਬੜੀ ਪੁਣਛਾਣ ਕੀਤੀ ਉਹਨੇ ਮਿੰਦੀ ਦੀ, ਪਰ ਕੋਈ ਸੁਰਾਗ ਨਾ ਮਿਲਿਆ। ਪਾਲੇ ਨੇ ਜਥੇਦਾਰ ਨੂੰ ਬਹੁਤ ਮਜਬੂਰ ਕੀਤਾ। ਜਦੋਂ ਖਹਿੜੇ ਹੀ ਪੈ ਗਿਆ, ਜ਼ਿੱਦ ਕੀਤੀ ਤਾਂ ਵੱਡੇ ਕਮਾਂਡਰ ਨੇ ਉਸ ਨੂੰ ਭਾਰਤ ਭੇਜ ਦਿੱਤਾ ਕਿ ਤੂੰ ਚਲੇ ਜਾ ਪੰਜਾਬ। ਪਾਲੇ ਨੇ ਭਰੋਸੇ ਵਾਲੇ ਸਾਥੀ ਨਾਲ ਲਏ ਅਤੇ ਗੋਲੀ ਦੀ ਤੇਜ਼ੀ ਨਾਲ ਭਾਰਤ ਪਹੁੰਚ ਗਿਆ। ਮੋਟਰਸਾਈਕਲਾਂ ਦਾ ਪ੍ਰਬੰਧ ਕਰਕੇ ਅਗਲੀ ਰਾਤੀ ਹੀ ਜਾ ਪਹੁੰਚਾ ਸ਼ਹਿਜ਼ਾਦੇ ਪਿੰਡ। ਰਾਜ ਦੀ ਮਾਂ ਨੇ ਦੱਸਿਆ, ਤਿੰਨ ਮਹੀਨੇ ਪਹਿਲਾਂ ਦੋ ਮੁੰਡੇ ਆਏ ਸੀ, ਤੇਰਾ ਰੁੱਕਾ ਦਿੱਤਾ ਤੇ ਰਾਜ ਨੂੰ ਲੈ ਗਏ। ਪਾਲੇ ਦੇ ਹੋਸ਼ ਉੱਡ ਗਏ, ਸੁੰਨਾ ਦਿਮਾਗ ਖਾਲੀ ਹੋ ਗਿਆ, ਅੱਖੀਂ ਧੂੰ ਮੱਥੇ ਤਿਉੜੀਆਂ। ਏਡੇ ਜ਼ਾਲਮ ਖਾੜਕੂ ਦੀ ਮੰਗ ਲੈ ਜੇ ਕੋਈ ਕੁੱਤਾ ਬਿੱਲਾ, ਹੱਦ ਹੋ ਗਈ, ਮੈਂ ਤਾਂ ਜਿਉਂਦਾ ਹੀ ਮਰ ਗਿਆ। ਗੁੱਸੇ 'ਚ ਸੜਦਾ ਪਾਲਾ ਵਿਹੜੇ ਵਿੱਚ ਘੁੰਮੀ ਜਾਵੇ ਪਾਗਲਾਂ ਵਾਂਗ। ਗੁੱਸੇ 'ਚ ਸੜਦਾ ਪਾਲਾ ਵਿਹੜੇ ਵਿੱਚ ਘੁੰਮੀ ਜਾਵੇ ਪਾਗਲਾਂ ਵਾਂਗ।
ਉਸ ਨੂੰ ਬੁੜੀ ਝੂਠ ਬੋਲਦੀ ਲੱਗੀ। ਉਹਨੇ ਝਪੱਟਾ ਮਾਰ ਕੇ ਬੁੱਢੜੀ ਨੂੰ ਗਲੋਂ ਫੜ ਲਿਆ। ਉਸ ਨੇ ਮੁੰਡੇ ਦੀ ਕਸਮ ਖਾਧੀ ਤੇ ਲਿਲਕੜੀਆਂ ਕੱਢੀਆਂ। ਪਰ ਪਾਲੇ ਨੂੰ ਬੁੜੀ ਤੇ ਇਤਬਾਰ ਕਿੱਥੇ? ਇੱਕ ਬਰਸਟ ਮਾਰਿਆ ਉਹਨੇ, ਮਾਂ-ਪਿਓ ਦੇ ਚੀਥੜੇ ਉੱਡ ਗਏ, ਮਾਸ ਦੇ ਲੋਥੜੇ ਕੰਧਾਂ ਨਾਲ ਚਿੰਬੜ ਗਏ। ਇਹ ਕਰੁਣਾਮਈ ਸੀਨ ਵੇਖ ਕੇ ਉਹਦੇ ਸਾਥੀ ਵੀ ਕੰਬ ਗਏ, ਦਿਲ ਦਹਿਲ ਗਏ ਇੰਨਾ ਪਾਪ ਵੇਖ ਕੇ। ਪਾਲਾ ਸੱਚੀ ਮੁੱਚੀ ਕਰੈਕ ਲੱਗਾ ਉਹਨਾਂ ਨੂੰ। ਫੇਰ ਉਹ ਅਲੀ ਅਲੀ ਕਰਦਾ ਜਾ ਪਹੁੰਚਾ ਹਰੂਵਾਲ। ਮਿੰਦੀ ਦੀ ਕਿਸਮਤ ਚੰਗੀ ਸੀ, ਉਸ ਰਾਤ ਘਰ ਨਹੀਂ ਸੀ। ਪਾਲੇ ਨੇ ਧੂ ਕੇ ਕੱਢੀ ਮਿੰਦੀ ਦੀ ਤੀਵੀਂ ਬਾਹਰ। ਉਹ ਸਾਰੀ ਗੱਲ ਜਾਣਦੀ ਹੁੰਦੀ ਆ। ਉਹਨੇ ਝੱਟ ਮੂੰਹ ਖੋਲ੍ਹ ਦਿੱਤਾ। ਦਾਰੇ ਬਾਰੇ ਰਾਈ ਰਾਈ ਦੱਸ, ਪਾਲੇ ਨੇ ਕਿਹਾ। ਮਿੰਦੀ ਦੀ ਜਨਾਨੀ ਨੇ ਕਿਹਾ ਕਿ ਮਿੰਦੀ ਦਾ ਕੋਈ ਕਸੂਰ ਨਹੀਂ ਇਸ ਵਿੱਚ। ਹੁਣ ਪਾਲੇ ਦੇ ਕ੍ਰੋਧ ਦਾ ਪਾਰਾ ਟੱਪ ਗਿਆ ਲਾਲ ਨਿਸ਼ਾਨ ਤੋਂ। ਸਬਕ ਸਿਖਾਉਣ ਲਈ ਦਾਰੇ ਨੂੰ ਉਹ ਰਾਤੋਂ ਰਾਤ ਪਹੁੰਚ ਗਏ ਬੇਟ ਵਾਲੇ ਕਿਲੇ ਵਿੱਚ। ਰਾਜ ਦੀ ਯਾਦ ਨੇ ਦਿਮਾਗ ਵਿੱਚ ਖਲਲ ਪਾਇਆ। ਜ਼ਬਰਦਸਤੀ ਭੁੱਖਾ ਔਰਤ ਦੀ ਬੁੱਕਲ ਦਾ ਸਾਰੀ ਰਾਤ ਸ਼ਰਾਬ ਪੀਂਦਾ ਰਿਹਾ। ਪਾਕਿਸਤਾਨ ਵਿੱਚ ਭਾਰੀ ਪਾਬੰਦੀ ਸ਼ਰਾਬ ਦੀ, ਜ਼ਖਮ ਤੇ ਪਾਉਣ ਜੋਗੀ ਵੀ ਨਹੀਂ ਮਿਲਦੀ। ਰਾਤ ਦੋ ਵਜੇ ਪਾਲੇ ਨੇ ਧਾਵਾ ਬੋਲਿਆ। ਇੰਦਰਾਵਾਲ ਪਿੰਡ ਵਿੱਚ ਦਾਰੇ ਦੇ ਘਰ ਪਹੁੰਚ ਗਿਆ। ਬਰਫੀਲੀ ਰਾਤ, ਸਾਰਾ ਪਿੰਡ ਰਜਾਈਆਂ ਤਾਣ ਕੇ ਸੁੱਤਾ। ਇੱਕ ਘਰੋਂ ਜਗਾ ਕੇ ਬੰਦੇ ਨੂੰ ਦਾਰੇ ਦੇ ਘਰ ਦਾ ਪਤਾ ਪੁੱਛ ਲਿਆ। ਘਰ ਨੂੰ ਗੇਟ ਬੂਹਾ ਕੋਈ ਨਹੀਂ ਹੁੰਦਾ, ਬਰਾਂਡੇ ਅੱਗੇ ਬਲਬ ਜਗਦਾ। ਛਪਾ ਛੱਪ ਪਾਲਾ ਅੰਦਰ ਲੰਘ ਗਿਆ। ਇੱਕ ਸਿੰਘ ਖਲੋ ਗਿਆ ਗਲੀ ਦੇ ਮੋੜ ਤੇ ਤੇ ਇੱਕ ਵਿਹੜੇ ਵਿੱਚ ਖਲੋ ਗਿਆ। ਪਾਲੇ ਨੇ ਖੜਕਾ ਕੀਤਾ ਬੂਟਾਂ ਨਾਲ ਜ਼ਮੀਨ ਤੇ। ਜਾਗਰ ਤਰਬਕ ਕੇ ਜਾਗ ਪਿਆ। ਇੰਨੀ ਠੰਡ ਵਿੱਚ ਵੀ ਬਾਹਰ ਹੀ ਸੁੱਤਾ ਹੋਇਆ ਸੀ। ਗੰਡਾਸੇ ਵਾਲੇ ਛਤਰੇ ਹੇਠ ਮੰਜਾ ਡਾਹਿਆ ਹੋਇਆ ਸੀ। ਫਿੱਕੇ ਜਿਹੇ ਚਾਨਣ ਵਿੱਚ ਜਾਗਰ ਨੂੰ ਸਟੇਨਾਂ ਵਾਲੇ ਮੁੰਡੇ ਦਿਸੇ। ਉਹ ਫਟ ਸਮਝ ਗਿਆ ਕਿ ਕਿਸੇ ਮੁਸੀਬਤ ਨੇ ਆਣ ਘੇਰਿਆ। ਸੋ ਘਬਰਾ ਕੇ ਜਾਗਰ ਮੰਜੀ ਤੋਂ ਉੱਠਿਆ। ਓਨੇ ਚਿਰ ਨੂੰ ਪਾਲੇ ਨੇ ਵੀ ਬਲਬ ਬੁਝਾਤਾ। ਹਾਂ ਦੱਸੋ ਸਿੰਘ ਜੀ, ਕੀ ਹੁਕਮ ਏ? ਜਾਗਰ ਨੇ ਹੱਥ ਜੋੜ ਕੇ ਕਿਹਾ। ਬੁੜਿਆ, ਸਾਰੇ ਜੀ ਬਾਹਰ ਕੱਢ, ਪਾਲਾ ਰੋਹਬ ਨਾਲ ਬੋਲਿਆ। ਜਦੋਂ ਜਾਗਰ ਨੇ ਆਵਾਜ਼ਾਂ ਮਾਰੀਆਂ, ਤਾਰੋ ਤੇ ਸ਼ੱਬੋ ਬਾਹਰ ਆ ਗਈਆਂ। ਸ਼ੱਬੋ ਉਹਦੀ ਕੁੜੀ ਆ, ਤਾਰੋ ਉਹਦੀ ਘਰ ਵਾਲੀ ਆ। ਸੁੱਖਾ ਬੰਬੀ ਤੇ ਗਿਆ ਕਣਕ ਨੂੰ ਪਾਣੀ ਲਾਉਣ। ਅੱਤਵਾਦੀ ਵੇਖ ਕੇ ਸ਼ੱਬੋ ਦੀ ਤੱਕਣੀ ਪੱਥਰ ਹੋ ਗਈ, ਧੜਕਣ ਬਰਫ਼ ਬਣ ਗਈ। ਸੋ ਪਾਲੇ ਨੇ ਬੈਟਰੀ ਨਾਲ ਆਂਢ ਗੁਆਂਢ ਆਲਾ ਦੁਆਲਾ ਵੇਖਿਆ। ਤੁਹਾਡਾ ਮੁੰਡਾ ਦਾਰਾ ਕਿੱਥੇ ਆ? ਪਾਲੇ ਨੇ ਸਹਿਜ ਨਾਲ ਪੁੱਛਿਆ। ਉਹ ਤਾਂ ਜੀ ਘਰ ਨਹੀਂ ਹੈਗਾ, ਜਾਗਰ ਮਸੀਂ ਬੋਲਿਆ। ਕਿੱਥੇ ਆ, ਕਦੋਂ ਦਾ ਗਿਆ? ਪਾਲੇ ਨੂੰ ਜ਼ਹਿਰ ਚੜ੍ਹਨ ਲੱਗਾ। ਕੋਈ ਨਹੀਂ ਬੋਲਿਆ, ਸਾਰੇ ਕੰਬੀ ਜਾਣ ਠੰਡ ਨਾਲ ਤੇ ਡਰ ਨਾਲ। ਸਮਝ ਨਾ ਆਵੇ ਉਹਨਾਂ ਨੂੰ ਕਿ ਵਿਚਲੀ ਗੱਲ ਹੈ ਕੀ।
ਜਾਗਰ ਪੁੱਛ ਰਿਹਾ ਸੀ ਕਿ ਦਾਰੇ ਨੇ ਕਸੂਰ ਕੀ ਕੀਤਾ, ਦੱਸਦੇ ਨਹੀਂ ਤੁਸੀਂ ਕਿੱਥੇ ਆ? ਪਾਲਾ ਪਲ ਪਲ ਸਖਤ ਹੋਈ ਜਾਵੇ। ਜੀ ਪਤਾ ਨਹੀਂ, ਤਿੰਨ ਚਾਰ ਮਹੀਨੇ ਹੋ ਗਏ, ਕੋਈ ਖਬਰਸਾਰ ਨਹੀਂ ਆਈ। ਪਾਲਾ ਸਗੋਂ ਤੈਸ਼ 'ਚ ਆ ਗਿਆ, ਕਹਿੰਦਾ ਇਹਨਾਂ ਇੰਜ ਨਹੀਂ ਦੱਸਣਾ ਮੁੰਡਿਓ, ਰਗੜਾ ਚਾੜੋ ਜਰਾ ਕੁ ਇਹਨਾਂ ਨੂੰ। ਪਾਲਾ ਆਈ ਤੇ ਆ ਗਿਆ। ਅਸਲ 'ਚ ਪਾਲਾ ਇਸ ਮੁਤਾਬਕ ਆਇਆ ਹੁੰਦਾ ਕਿ ਜਾਂਦਿਆਂ ਹੀ ਦਾਰੇ ਨੂੰ ਸ਼ੂਟ ਕਰਕੇ ਰਾਜ ਨੂੰ ਲੈ ਆਉਣਾ, ਪਰ ਇੱਥੇ ਪੈ ਗਿਆ ਹੋਰ ਹੀ ਖਲਾਰਾ। ਸੋ ਸੁਭਾਅ ਦਾ ਬੈੜਾ ਤੇ ਸ਼ੱਕੀ ਹੋਣ ਕਰਕੇ ਹਰ ਕੋਈ ਉਸ ਨੂੰ ਝੂਠ ਬੋਲਦਾ ਲੱਗਦਾ ਏ ਤੇ ਐਵੇਂ ਜਾਗਰ ਉਸ ਨੂੰ ਲੱਗ ਰਿਹਾ ਕਿ ਝੂਠ ਬੋਲਦਾ। ਦੋਵਾਂ ਸਿੰਘਾਂ ਨੇ ਢਾਹ ਲਿਆ ਜਾਗਰ ਤੇ ਉਸ ਦੀ ਘਰਵਾਲੀ ਤਾਰੋ ਨੂੰ। ਸ਼ੱਬੋ ਨੇ ਰੌਲਾ ਪਾਇਆ, ਲੋਕਾਂ ਨੂੰ ਆਵਾਜ਼ਾਂ ਮਾਰੀਆਂ। ਮਾਂ ਪਿਓ ਨੂੰ ਕੁੱਟ ਪੈਂਦੀ ਸਕੀ ਨਾ ਸਹਾਰ। ਦੌੜ ਕੇ ਇੱਕ ਮੁੰਡੇ ਨੂੰ ਗਲਵੇਂ ਤੋਂ ਫੜ ਕੇ ਮਾਰਿਆ ਝਟਕਾ, ਡਿੱਗਣੋਂ ਮਸਾਂ ਬਚਿਆ ਮੁੰਡਾ। ਸੋ ਕੁੜੀ ਨੂੰ ਪਾਲੇ ਨੇ ਪਿੱਛੋਂ ਦੀ ਜੱਫਾ ਮਾਰ ਕੇ ਕਾਬੂ ਕਰ ਲਿਆ ਤੇ ਛੇੜਖਾਨੀ ਵੀ ਕੀਤੀ। ਜ਼ਬਰਦਸਤੀ ਛੱਬੋ ਦੀਆਂ ਬਾਹਾਂ ਖਾੜਕੂਆਂ ਨੇ ਪਿੱਛੇ ਬੰਨ੍ਹ ਦਿੱਤੀਆਂ। ਵੱਡੀ ਜੱਦੋ-ਜਹਿਦ ਕਰਨੀ ਪਈ ਬਾਹਾਂ ਬੰਨ੍ਹਣ ਲਈ। ਛੱਬੋ ਨੇ ਵਿਰੋਧ ਕੀਤਾ ਪੂਰੀ ਤਾਕਤ ਤੇ ਅਣਖ ਨਾਲ। ਘਰ ਦੇ ਵਿੱਚ ਕੋਹਰਾਮ ਮੱਚ ਗਿਆ। ਦੋਵੇਂ ਸਿੰਘ ਹੈਰਾਨ ਹੋਏ ਕੁੜੀ ਦੀ ਦਲੇਰੀ ਵੇਖ ਕੇ। ਛੱਬੋ ਪਾਲੇ ਦੇ ਹੱਥਾਂ 'ਚ ਜਕੜੀ ਵੀ ਪਾਲੇ ਨੂੰ ਗਲਤ ਮਲਤ ਬੋਲੀ ਜਾਂਦੀ। ਸਿੰਘ ਕਿਤੇ ਇਸ ਤਰ੍ਹਾਂ ਕਰਦੇ ਆ? ਅਸੀਂ ਸੱਚ ਬੋਲਣੇ ਆ, ਸਾਨੂੰ ਕੁਝ ਨਹੀਂ ਪਤਾ ਦਾਰੇ ਦਾ। ਜਾਗਰ ਤੇ ਤਾਰੋ ਸੱਟਾਂ ਦੇ ਭੰਨੇ ਹੋਏ ਧਰਤੀ ਤੇ ਪਏ ਹਾਏ ਹਾਏ ਕਰਦੇ ਤੜਫ ਰਹੇ ਸਨ। ਘੁੱਪ ਹਨੇਰੀ ਰਾਤ ਜਾਗਰ ਦੇ ਘਰ ਵਿੱਚੋਂ ਸ਼ੋਰ ਸ਼ਰਾਬਾ ਉੱਠਿਆ। ਗਾਲਾਂ ਸੁਣਦੀਆਂ ਕਦੇ ਉੱਚੇ ਬੋਲ ਗੂੰਜਦੇ। ਸਾਰੇ ਪਿੰਡ ਤੇ ਛਾ ਗਿਆ ਮੌਤ ਦਾ ਸਹਿਮ। ਭਿਆਨਕ ਖਤਰੇ ਦੇ ਬੱਦਲ ਸਾਰੇ ਪਿੰਡ ਤੇ ਗਰਜ ਰਹੇ ਸਨ। ਸ਼ੱਬੋ ਹੈਰਾਨ ਹੋਈ, ਦੁੱਖ ਤੇ ਗਿਲਾ ਹੋਇਆ। ਪਿੰਡ ਦਾ ਕੋਈ ਵੀ ਜੀ ਅੱਗੇ ਨਾ ਆਇਆ, ਕਿਸੇ ਨੇ ਹੌਸਲਾ ਨਾ ਕੀਤਾ। ਪੰਚ ਸਰਪੰਚ ਵੀ ਕੋਈ ਨਾ ਆਇਆ ਮਦਦ ਕਰਨ। ਸਾਰਾ ਪਿੰਡ ਜਾਗਦਾ, ਪਰ ਹਿੰਮਤ ਕਿਸੇ ਨਾ ਕੀਤੀ ਸ਼ੱਬੋ ਦੇ ਪਰਿਵਾਰ ਦਾ ਦਰਦ ਵੰਡਾਉਣ ਦੀ। ਇੰਨਾ ਛੱਪਾ ਤੇ ਡਰ ਹੁੰਦਾ ਹੈ ਖਾੜਕੂਆਂ ਦਾ, ਉਹ ਦਲੀਲ ਸੁਣਦੇ ਨਾ ਅਪੀਲ। ਪਾਲੇ ਨੇ ਹੁੱਜ ਮਾਰੀ ਜਾਗਰ ਦੀ ਵੱਖੀ ਵਿੱਚ ਸਟੇਨ ਦੀ। ਉਹ ਦਰਦ ਨਾਲ ਮਿਆਂਕ ਉੱਠਿਆ। ਦਸ ਕੰਜਰਾ ਚੌਰਿਆ, ਕਿੱਥੇ ਹੈ ਜਵਾਈ ਤੇਰਾ? ਅਰਧ ਬੇਹੋਸ਼ ਜਾਗਰ ਚੁੱਪ ਹੀ ਰਿਹਾ। ਕੋਈ ਇੰਜ ਵੀ ਮਾਰਦਾ ਬਜ਼ੁਰਗਾਂ ਨੂੰ, ਉਹ ਵੀ ਨਜਾਇਜ਼। ਪਾਲੇ ਤੋਂ ਛੁੱਟਣ ਦੀ ਕੋਸ਼ਿਸ਼ ਕਰਦੀ ਛੱਬੋ ਨੇ ਆਖਿਆ, ਤੇਰਾ ਭਰਾ ਤੀਵੀਂ ਕੱਢ ਲਿਆਇਆ ਮੇਰੀ, ਉਸ ਦਾ ਪਤਾ ਦੱਸ ਦੋ, ਨਹੀਂ ਤੇ ਤੁਹਾਨੂੰ ਮਾਰ ਦੂੰ। ਝੱਟ ਪਾਲਾ ਆ ਗਿਆ ਸਮਝੌਤੇ ਤੇ। ਉਹ ਕਿਸੇ ਵੀ ਤਰੀਕੇ ਨਾਲ ਇਹ ਚਾਹੁੰਦਾ ਕਿ ਰਾਜ ਬਾਰੇ ਪਤਾ ਲੱਗ ਜੇ, ਫੌਰੀ ਇੱਥੋਂ ਖਿਸਕਣਾ ਵੀ ਚਾਹੁੰਦਾ।
ਸ਼ੱਬੋ ਕਹਿੰਦੀ, ਮੈਂ ਨਹੀਂ ਮੰਨਦੀ ਤੇਰੀ ਕੋਈ ਪਤਨੀ ਵੀ ਹੋਵੇ। ਰਾਖਸ਼ਾਂ ਕੋਲ ਕੂੰਜਾਂ ਦਾ ਕੀ ਕੰਮ? ਕੁੜੀ ਬੋਲੀ। ਬਹੁਤੀਆਂ ਗੱਲਾਂ ਨਾ ਬਣਾ, ਛੇਤੀ ਦੱਸ ਦੋ, ਨਹੀਂ ਤਾਂ ਘਰ ਫੂਕ ਦਾਂਗੇ। ਪਾਲੇ ਨੇ ਆਖਰੀ ਡਰਾਵਾ ਦਿੱਤਾ। ਤੇਥੋਂ ਹੋਰ ਕੀ ਆਸ ਹੋ ਸਕਦੀ ਏ? ਤੂੰ ਅਸਲੀ ਸਿੰਘ ਨਹੀਂ, ਧਾੜਵੀ ਏ, ਗੁੰਡਾ ਏ। ਸਿੰਘ ਨਹੀਂ ਕਰਦੇ ਕਦੇ ਖੁਸਰਿਆਂ ਵਾਲੇ ਕੰਮ। ਸ਼ੱਬੋ ਦਾ ਡਰ ਡੁੱਕਰ ਉੱਕਾ ਜਾਂਦਾ ਰਿਹਾ। ਪਾਲੇ ਨੇ ਹਨੇਰੇ ਵਿੱਚ ਘੂਰ ਕੇ ਵੇਖਿਆ। ਕੁੜੀ ਦਾ ਤਾਨਾ ਦਿਲ ਚੀਰ ਗਿਆ ਪਾਲੇ ਦਾ। ਇੰਨਾ ਗੁੱਸਾ ਆਇਆ ਉਸ ਨੂੰ ਕਿ ਇੱਥੇ ਹੀ ਢਾਹ ਲਵੇ, ਰੇਪ ਕਰਦੇ ਉਸ ਦਾ ਸ਼ਰੇਆਮ। ਪਰ ਇੱਕ ਪਾਲੇ ਕੋਲ ਸਮਾਂ ਨਹੀਂ ਹੁੰਦਾ ਤੇ ਦੂਜੀ ਕੁੜੀ ਬੜੀ ਬੈੜੀ ਸੀ। ਪਾਲਾ ਗੁੱਸਾ ਟਾਲ ਗਿਆ, ਦੰਦ ਪੀਹ ਕੇ ਰਹਿ ਗਿਆ। ਅਗਲੇ ਪਲ ਹੀ ਲੱਗ ਪਿਆ ਸਾਰਾ ਘਰ ਮੱਚਣ। ਜਾਗਰ ਤੇ ਤਾਰੋ ਨੇ ਧਾਹਾਂ ਮਾਰੀਆਂ ਉੱਚੀ ਉੱਚੀ, ਜਿਵੇਂ ਮਕਾਨ ਨਹੀਂ ਉਹ ਖੁਦ ਸੜ ਬਲ ਗਏ ਹੋਣ। ਜ਼ਿੰਦਗੀ ਦੀ ਸਾਰੀ ਪੂੰਜੀ ਨੂੰ ਕੌਣ ਸੜਦਿਆਂ ਦੇਖ ਸਕਦਾ? ਅੱਗ ਦਾ ਚਾਨਣ ਸਾਰੇ ਪਿੰਡ ਵਿੱਚ ਫੈਲ ਗਿਆ। ਗਲੀਆਂ ਵਿੱਚੋਂ ਧੂੰਆਂ ਨਿਕਲ ਕੇ ਧੁੰਦ ਵਿੱਚ ਰਲ ਗਿਆ। ਕਿਸੇ ਜਾ ਦੱਸਿਆ ਸੁੱਖੇ ਨੂੰ ਬੰਬੀ ਤੇ। ਉਹ ਭੱਜਾ ਆਇਆ ਗਾਲਾਂ ਕੱਢਦਾ, ਛਵੀ ਲੈ ਕੇ ਪੈ ਗਿਆ ਇੱਕ ਖਾੜਕੂ ਨੂੰ। ਦੂਜੇ ਨੇ ਫੱਟ ਗੋਲੀ ਮਾਰ ਦਿੱਤੀ, ਮੁੰਡਾ ਮੂਧੇ ਮੂੰਹ ਨਾਲੀ ਵਿੱਚ ਡਿੱਗ ਪਿਆ। ਪਲ ਦੀ ਪਲ ਤੜਫ ਕੇ ਠੰਡਾ ਹੋ ਗਿਆ। ਇਸ ਤਰ੍ਹਾਂ ਸ਼ੱਬੋ ਨੂੰ ਲੱਗਾ ਜਿਵੇਂ ਉਸਦੇ ਭਰਾ ਦੇ ਨਹੀਂ ਉਸਦੇ ਗੋਲੀ ਵੱਜੀ ਹੋਵੇ। ਉਸ ਦੀ ਲਹੂ ਲੁਹਾਨ ਚੀਕ ਅੱਧ ਅਸਮਾਨੇ ਜਾ ਪਹੁੰਚੀ। ਦਰਦੀਲੀ ਹੰਝੂਆਂ ਵਿੱਚ ਡੁੱਬੀ, ਹੌਕਿਆਂ ਨਾਲ ਭਰੀ। ਗਮਾਂ ਦੀ ਭਰੀ ਕਟੋਰੀ ਟੁੱਟ ਗਈ ਉਸਦੇ ਸਾਹਾਂ ਵਾਲੀ। ਚੇਤਨਾ ਨੂੰ ਪਲ ਦੀ ਪਲ ਹੀ ਦੰਦਨ ਪੈ ਗਈ। ਜਾਗਰ ਤੇ ਤਾਰੋ ਧਾਹਾਂ ਮਾਰਦੇ ਬੇਹੋਸ਼ ਹੋ ਗਏ। ਫੇਰ ਪਾਲੇ ਨੇ ਸਾਰਾ ਕੰਮ ਮਿੰਟਾਂ ਵਿੱਚ ਹੀ ਨਿਬੇੜਤਾ। ਇੱਕ ਸਾਥੀ ਨੂੰ ਹੌਲੀ ਜਿਹੀ ਕਿਹਾ ਕਿ ਮੈਂ ਸਵੇਰੇ ਆਊਂ, ਤੁਸੀਂ ਚੱਲੋ, ਇਹਨੂੰ ਹਰਾਮਜ਼ਾਦੀ ਨੂੰ ਨਾਲ ਲੈ ਜਾਓ। ਦੋਵੇਂ ਸਿੰਘ ਚਲੇ ਗਏ ਬੰਨ੍ਹੀ ਹੋਈ ਸ਼ੱਬੋ ਨੂੰ ਨਾਲ ਲੈ ਕੇ। ਜਦੋਂ ਪਾਲਾ ਉੱਥੋਂ ਖਿਸਕਿਆ, ਤੀਜਾ ਪਹਿਰ ਰਾਤ ਦਾ ਆਖਰੀ ਸਾਹਾਂ ਤੇ ਸੀ। ਵਿਚਲੀ ਗਲੀ ਪੈ ਕੇ ਚੜ੍ਹਦੇ ਪਾਸੇ ਚਲਾ ਗਿਆ। ਉਸ ਨੂੰ ਪਤਾ ਲੋਕ ਜਾਗ ਰਹੇ, ਉਸ ਨੂੰ ਵੇਖਦੇ ਆ। ਉਹ ਕਾਹਲੀ ਨਾਲ ਤੁਰਿਆ ਗਿਆ। ਰਾਤ ਦੇ ਹਨੇਰੇ ਵਾਂਗ ਉਸ ਦੇ ਮਨ ਦਾ ਹਨੇਰਾ ਵੀ ਗਾੜ੍ਹਾ ਹੋ ਰਿਹਾ। ਰਾਜ ਨਾ ਮਿਲਣ ਕਰਕੇ ਪਾਲੇ ਦੇ ਸਰੀਰ ਨੇ ਹੁਣ ਥਕਾਵਟ ਮਹਿਸੂਸ ਕੀਤੀ, ਸ਼ਾਇਦ ਨਸ਼ੇ ਦੀ ਤੋੜ ਕਰਕੇ। ਰਾਜ ਨਾ ਮਿਲਣ ਦੀ ਭਾਰੀ ਹੇਠੀ ਤੇ ਸ਼ਰਮ ਵੀ ਆ ਰਹੀ ਸੀ। ਨਿਰਾਸ਼ਤਾ ਨੇ ਜਿਵੇਂ ਸਰੀਰ ਦੀ ਸੱਤਿਆ ਹੀ ਖੋਰ ਦਿੱਤੀ ਹੋਵੇ। ਇੱਕ ਤਰ੍ਹਾਂ ਦਿਲ ਢਹਿ ਗਿਆ ਉਸ ਦਾ, ਨਿਢਾਲ ਜਿਹਾ ਹੋ ਗਿਆ। ਕੁਝ ਸੋਚ ਕੇ ਗੇਟ ਖੜਕਾਇਆ ਉਸਨੇ ਹਟਵੇਂ ਜਿਹੇ ਘਰ ਦਾ।
ਅੰਦਰ ਜਾਗਦੇ ਜਗੀਰ ਦਾ ਤਰਾਹ ਨਿਕਲ ਗਿਆ, ਰੰਗ ਪੀਲਾ ਪੈ ਗਿਆ। ਕੌਣ ਹੋ ਸਕਦਾ ਇਸ ਵੇਲੇ, ਕਿਤੇ ਉਹੀ ਨਾ ਹੋਣ। ਪਾਲੇ ਨੇ ਐਰਕੀ ਗੜਕੇ ਨਾਲ ਆਵਾਜ਼ ਮਾਰੀ। ਗੇਟ ਖੋਲ੍ਹ ਦਿੱਤਾ ਜਗੀਰ ਨੇ। ਮੂੰਹ ਬੰਨ੍ਹੀ ਪਾਲਾ ਅੰਦਰ ਆ ਗਿਆ। ਸਾਹਮਣੇ ਰੌਸ਼ਨੀ ਵਾਲੇ ਕਮਰੇ ਵਿੱਚ ਜਾ ਬੈਠਾ। ਪਾਣੀ ਦਿਓ, ਪਾਲਾ ਧੀਮਾ ਜਿਹਾ ਬੋਲਿਆ। ਜਗੀਰ ਜਾ ਕੇ ਪਾਣੀ ਲੈ ਆਇਆ। ਪਾਲੇ ਨੇ ਪਹਿਲਾਂ ਮਾਵਾ ਖਾਧਾ ਚੰਗਾ ਤਕੜਾ, ਫਿਰ ਅਧੀਆ ਕੱਢਿਆ ਕੋਟ ਦੀ ਜੇਬ ਵਿੱਚੋਂ, ਇੱਕੇ ਵਾਰੀ ਪੀ ਕੇ ਸਾਰਾ ਕੰਮ ਨਿਬੇੜਤਾ। ਗਲਾਸ ਰੱਖ ਕੇ ਕਹਿੰਦਾ, ਭਾਊ ਟਰੈਕਟਰ ਚਾਹੀਦਾ ਘੜੀ ਦੀ ਘੜੀ। ਜਗੀਰ ਸੁੰਨ ਹੋ ਗਿਆ, ਇਨਕਾਰ ਦਾ ਮਤਲਬ ਉਹ ਚੰਗੀ ਤਰ੍ਹਾਂ ਜਾਣਦਾ ਹੈ। ਵੀਰੂ ਤੇ ਜਸਬੀਰ ਵੀ ਨੇੜੇ ਆ ਗਈਆਂ। ਪਹਿਲਾਂ ਤਾਂ ਕੁੜੀ ਵੇਖ ਕੇ ਪਾਲਾ ਬੌਂਦਲ ਗਿਆ। ਇੰਨੀ ਸੋਹਣੀ ਕੁੜੀ ਉਸਨੇ ਪਹਿਲੀ ਵਾਰ ਵੇਖੀ, ਰਾਜ ਨਾਲੋਂ ਵੀ ਜ਼ਿਆਦੀ ਸੁਨੱਖੀ, ਲੰਮੀ ਪਤਲੀ, ਮਹਿਕ ਨਾਲ ਭਰੀ ਹੋਈ। ਜਗੀਰ ਨੇ ਇਸ ਗੱਲ ਨੂੰ ਤਾੜ ਲਿਆ ਕਿ ਜੱਸੀ ਵੱਲ ਪਾਲਾ ਘੂਰ-ਘੂਰ ਵੇਖ ਰਿਹਾ। ਟਰੈਕਟਰ ਤਾਂ ਸਿੰਘ ਜੀ ਚੱਲ ਨਹੀਂ ਰਿਹਾ। ਜਾਗਰ ਦੇ ਘਰ ਕੀਤੀ ਤਬਾਹੀ ਕਰਕੇ ਜਗੀਰਾ ਉਸ ਦੀ ਕੋਈ ਮਦਦ ਨਹੀਂ ਕਰਨੀ ਚਾਹੁੰਦਾ। ਜੱਸੀ ਤੇ ਅੱਖਾਂ ਗੱਡ ਕੇ ਬੈਠਾ ਉਹ। ਯਾਰ ਝੂਠ ਕਿਉਂ ਬੋਲਦਾ? ਪਾਲੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਜੱਸੀ ਤੇ। ਤੁਸੀਂ ਕਿਤਿਓਂ ਹੋਰ ਥਾਂ ਲੈ ਲਓ, ਜਗੀਰ ਨੇ ਕਿਹਾ। ਜਗੀਰ ਪੱਕੀ ਨਾ ਕਰੀ ਜਾਵੇ। ਜੇਕਰ ਜਸਵੀਰ ਨਾ ਵੇਖੀ ਹੁੰਦੀ, ਆਪਣੇ ਅਸੂਲ ਮੁਤਾਬਕ ਪਾਲਾ ਸ਼ੂਟ ਕਰ ਦਿੰਦਾ ਜਗੀਰ ਨੂੰ, ਪਰ ਉਹ ਸ਼ਾਂਤ ਹੀ ਰਿਹਾ। ਕੋਈ ਹੋਰ ਕੁੰਡੀ ਖੁੱਲਣ ਲੱਗੀ ਉਸਦੇ ਦਿਮਾਗ ਵਿੱਚ ਹੌਲੀ-ਹੌਲੀ। ਚੰਗਾ ਭਾਊ, ਤੇਰੀ ਮਰਜ਼ੀ ਫਿਰ। ਜੱਸੀ ਤੇ ਆਖਰੀ ਝਾਤ ਮਾਰ ਕੇ ਉਹ ਚਲੇ ਗਿਆ। ਅੰਦਰੇ ਅੰਦਰ ਵੱਟ ਖਾਂਦਾ, ਰਿੱਝਦਾ ਭੁੱਜਦਾ, ਬਦਲਾ ਲਊ ਭਾਵਨਾ ਵਿੱਚ ਮੱਚਦਾ ਤੜਫਦਾ। ਰਾਤ ਦੀ ਭਿਆਨਕਤਾ ਹੋਰ ਵੀ ਫੈਲਣ ਲੱਗੀ। ਉਹ ਤੇਜ਼ੀ ਨਾਲ ਜਾ ਚੜ੍ਹਿਆ ਭੁਰੋਵਾਲ ਨੂੰ ਜਾਂਦੇ ਰੋਡ ਤੇ। ਇਹੀ ਰਸਤਾ ਚਲੇ ਜਾਂਦਾ ਅੱਗੇ ਬੰਦਾ ਸਿੰਘ ਬਹਾਦਰ ਦੀ ਗੜ੍ਹੀ ਨੂੰ। ਲੋਈ ਦੀ ਬੁੱਕਲ ਮਾਰਦਾ ਘੁੱਟਦਾ ਉਹ ਤੁਰਿਆ ਗਿਆ। ਇਹਨਾਂ ਰਾਹਾਂ ਡੰਡੀਆਂ ਦਾ ਉਹ ਵੱਡਾ ਭੇਤੀ ਹੁੰਦਾ। ਅੱਗੇ ਜਾ ਕੇ ਆ ਗਈ ਰੋਹੀ ਬੀਆਬਾਨ। ਪਾਲੇ ਨੇ ਸਟੇਨ ਵੇਖੀ, ਪਿਸਤੌਲ ਚੈੱਕ ਕੀਤਾ। ਅਸਲੇ ਦਾ ਨਹੀਂ ਖਾਂਦਾ ਉਹ ਕਦੇ ਵਸਾਹ। ਪਿਛਲੇ ਪਹਿਰ ਦੇ ਚਾਨਣੇ ਬੱਦਲਾਂ ਓਹਲਿਓਂ ਚੋਰ ਝਾਤੀ ਮਾਰੀ। ਸਾਹਮਣੇ ਦਿਸਦਾ ਧੁੰਦਲਾ ਖਲਾਅ, ਖੇਤਾਂ ਦੀ ਹਰਿਆਵਲ ਵੀ ਦਿਖਾਈ ਦੇ ਰਹੀ ਆ। ਪਾਲੇ ਦੇ ਅੱਗੇ ਵਾਰੀ-ਵਾਰੀ ਆਉਣ ਲੱਗੇ ਲਹੂ ਭਿੱਜੇ ਦ੍ਰਿਸ਼, ਤੜਫਦੀਆਂ ਲਾਸ਼ਾਂ, ਅੱਧ ਮਰੀਆਂ ਕੁੜੀਆਂ, ਨੰਗੀਆਂ ਧੜੰਗੀਆਂ ਲਾਸ਼ਾਂ। ਪਾਲੇ ਦਾ ਕਰੂਰ ਤੇ ਵਹਿਸ਼ੀ ਦਿਲ ਸਵਾਦ ਲੈਣ ਲੱਗ ਪਿਆ ਇਹਨਾਂ ਗੰਦੇ ਖਿਆਲਾਂ ਦੇ। ਸੋ ਅੱਜ ਦੀ ਕਹਾਣੀ ਇੱਥੇ ਖਤਮ ਹੁੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਬੇਨਤੀ ਹੈ। ਲਗਾਤਾਰ ਇਹ ਕਹਾਣੀਆਂ ਦਾ ਸਿਲਸਿਲਾ ਜਾਰੀ ਰਹੂਗਾ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।